ਕਾਫੀ ਸਾਲਾਂ ਤੋਂ ਮਿਹਨਤ ਕਰ ਰਹੀ ਹਾਂ ਮੈਂ ਕਿ ਮੈਂ ਵਰਕਿੰਗ ਵੀ ਸੀਗੀ ਤਾਂ ਟਾਈਮ ਵੀ ਘੱਟ ਮਿਲਦਾ ਸੀ, ਤਾਂ ਮੇਰਾ ਲਾਸਟ ਅਟੈਂਪਟ ਸੀ। ਬਹੁਤ ਜ਼ਿਆਦਾ ਮਤਲਬ ਮੋਰਲ ਸਪੋਰਟ ਸਾਰੀ ਮੰਮੀ ਡੈਡੀ ਦੀ ਹੈ ਸਾਰਾ। ਜਿਵੇਂ ਮੈਂ ਐਗਜ਼ਾਮਸ ਦੇਣਾ ਤਾਂ ਮੰਮੀ ਨੂੰ ਨਾਲ ਲੈ ਕੇ ਜਾਣਾ ਹਮੇਸ਼ਾ ਕਿ ਤੁਸੀਂ ਮੈਨੂੰ ਮੋਰਲ ਸਪੋਰਟ ਦੇ ਲਈ ਉੱਥੇ ਰਹਿਣਾ ਆ, ਤੇ ਉਹ ਮਤਲਬ ਮੰਮੀ ਦੀਆਂ ਜਿਹੜੀਆਂ ਮੈਨੂੰ ਹੁੰਦਾ ਸੀਗਾ ਕਿ ਬਲੈਸਿੰਗਸ ਹੈ, ਉਹਦੇ ਕਰਕੇ ਹੀ I am able to go through the examination.
ਖੁਸ਼ੀ ਬਿਆਨ ਨਹੀਂ ਕਰ ਸਕਦੀ ਤੇ ਮੈਂ ਸਭ ਤੋਂ ਪਹਿਲਾਂ ਧੰਨ ਧੰਨ ਗੁਰੂ ਰਾਮਦਾਸ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ। ਉਹਨਾਂ ਤੇ ਮੈਨੂੰ ਪੂਰਨ ਵਿਸ਼ਵਾਸ ਸੀ ਕਿ ਉਹ ਮੇਰੀ ਬੱਚੀ ਨੂੰ ਕਾਮਯਾਬੀ ਜ਼ਰੂਰ ਬਖਸ਼ਣਗੇ। ਪਹਿਲਾਂ ਤੋਂ ਹੀ ਬਹੁਤ ਇੰਟੈਲੀਜੈਂਟ ਸੀ। ਇਹਨੇ ਮੈਟ੍ਰਿਕ ਦੇ ਵਿੱਚੋਂ ਵੀ ਪੰਜਾਬ ਵਿੱਚੋਂ ਥਰਡ ਪੋਜੀਸ਼ਨ ਹਾਸਲ ਕੀਤੀ ਸੀ ਤੇ ਬਸ ਮੈਂ ਵੀ ਇਹਨੂੰ ਪੂਰੀ ਸਪੋਰਟ, ਕਦੀ ਇਹਨੂੰ ਕੋਈ ਕੰਮ ਨੂੰ ਨਹੀਂ ਕਹਿਣਾ, ਬੇਟਾ ਜੋ ਤੈਨੂੰ ਚਾਹੀਦਾ ਤੂੰ ਕਿਸੇ ਵੇਲੇ ਵੀ ਮੈਨੂੰ ਕਹਿ, ਮੈਂ ਤੈਨੂੰ ਉਹੀ ਤਿਆਰ ਕਰਕੇ ਦਵਾਂ।
ਕਹਿੰਦੇ ਲੜਕੀਆਂ ਕਿਸੇ ਵੀ ਖੇਤਰ ਵਿੱਚੋਂ ਲੜਕਿਆਂ ਨਾਲੋਂ ਘੱਟ ਨਹੀਂ ਹਨ। ਅਜਿਹੀ ਹੀ ਇੱਕ ਹੋਰ ਉਦਾਹਰਨ ਸਾਹਮਣੇ ਆਈ ਹੈ ਜ਼ਿਲ੍ਹਾ Fatehgarh sahib ਦੇ ਵਿੱਚੋਂ, ਜਿਸ ਨੇ UPSC ਦੇ ਜੋ ਨਤੀਜੇ ਆਏ ਨੇ, ਉੱਥੇ ਪਿੰਡ ਚਨਾਰਥਲ ਖੁਰਦ ਦੇ ਜੋ ਹੈ Jandeep Kaur ਵੱਲੋਂ 147ਵਾਂ ਰੈਂਕ ਪ੍ਰਾਪਤ ਕੀਤਾ ਗਿਆ ਤੇ ਸਾਡੇ ਨਾਲ ਮੌਜੂਦ ਵੀ ਨੇ ਤੇ ਪਰਿਵਾਰ ਵੱਲੋਂ ਖੁਸ਼ੀ ਵੀ ਮਨਾਈ ਜਾ ਰਹੀ ਹੈ। ਹਾਂਜੀ ਸੰਦੀਪ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜੋ UPSC ਦਾ ਰਿਜ਼ਲਟ ਆਇਆ ਤੇ ਤੁਹਾਡਾ 147ਵਾਂ ਰੈਂਕ ਆਇਆ ਤੇ ਕਿੰਨੀ ਕੁ ਮਿਹਨਤ ਪਿੱਛੋਂ ਪਈ ਹੈ ਇਸ ਪਿੱਛੇ?
ਹਾਂਜੀ, ਕਾਫੀ ਸਾਲਾਂ ਤੋਂ ਮਿਹਨਤ ਕਰ ਰਹੀ ਹਾਂ ਮੈਂ ਕਿ ਮੈਂ ਵਰਕਿੰਗ ਵੀ ਸੀਗੀ ਤਾਂ ਟਾਈਮ ਵੀ ਘੱਟ ਮਿਲਦਾ ਸੀ, ਤਾਂ ਮੇਰਾ ਲਾਸਟ ਅਟੈਂਪਟ ਸੀ। ਸੋ ਇਸ ਦੇ ਵਿੱਚ ਤਾਂ ਮਤਲਬ ਹੁਣ ਇਸ ਵੇਲੇ ਕਾਮਯਾਬੀ ਹਾਸਲ ਕਰਨਾ, ਮਤਲਬ I can't believe it what has happened, so I can't sink in the feeling as well.
ਤੇ Present ਤੁਸੀਂ ਕੀ ਜੌਬ ਕਰ ਰਹੇ ਸੀਗੇ?
ਮੈਂ ਇਨਕਮ ਟੈਕਸ ਦੇ ਵਿੱਚ ਇੰਸਪੈਕਟਰ ਸੀਗੀ ਪਟਿਆਲੇ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਹੋਰ ਮਾਤਾ ਪਿਤਾ ਦਾ ਕਿੰਨਾ ਕੁ ਸਹਿਯੋਗ ਰਿਹਾ ਇਹਦੇ ਵਿੱਚ ਜੀ?
ਬਹੁਤ ਜ਼ਿਆਦਾ ਮਤਲਬ ਮੋਰਲ ਸਪੋਰਟ ਸਾਰੀ ਮੰਮੀ ਡੈਡੀ ਦੀ ਹੈ ਸਾਰਾ।
ਹਾਂਜੀ।
ਜਿਵੇਂ ਮੈਂ ਐਗਜ਼ਾਮਸ ਦੇਣਾ ਤਾਂ ਮੰਮੀ ਨੂੰ ਨਾਲ ਲੈ ਕੇ ਜਾਣਾ ਹਮੇਸ਼ਾ ਕਿ ਤੁਸੀਂ ਮੈਨੂੰ ਮੋਰਲ ਸਪੋਰਟ ਦੇ ਲਈ ਉੱਥੇ ਰਹਿਣਾ ਆ, ਤੇ ਉਹ ਮਤਲਬ ਮੰਮੀ ਦੀਆਂ ਜਿਹੜੀਆਂ ਮੈਨੂੰ ਹੁੰਦਾ ਸੀਗਾ ਕਿ ਬਲੈਸਿੰਗਸ ਹੈ, ਉਹਦੇ ਕਰਕੇ ਹੀ I am able to go through the examination. ਰੱਬ 'ਤੇ ਭਰੋਸਾ ਰੱਖਣਾ ਮੰਮੀ ਨੇ ਹਮੇਸ਼ਾ ਸਿਖਾਇਆ, ਗੁਰੂ ਰਾਮਦਾਸ ਜੀ 'ਤੇ ਟੇਕ ਰੱਖਣਾ, ਤੇ ਉਸ ਦੇ ਕਰਕੇ ਵੀ ਮਤਲਬ ਜੋ ਵੀ ਐਗਜ਼ਾਮ ਦਾ ਪ੍ਰੋਸੈਸ ਇੰਨਾ ਲੰਬਾ ਹੁੰਦਾ ਤੇ ਇੰਨਾ ਜ਼ਿਆਦਾ ਮਤਲਬ ਓਵਰਵੈਲਮਿੰਗ ਹੁੰਦਾ, ਉਹ ਸਭ ਨੂੰ ਕਰਨ ਦੇ ਲਈ ਮਤਲਬ ਇੱਕ ਮਿਹਨਤ ਤਾਂ ਚਾਹੀਦੀ ਹੋਈ ਆ, ਬਟ ਅੰਦਰੋਂ ਡੈਡੀਕੇਸ਼ਨ ਉਹ ਸਭ ਨੂੰ ਕਰਨ ਦੇ ਲਈ ਵੀ ਉਹ ਵੀ ਬਹੁਤ ਜ਼ਰੂਰੀ ਹੁੰਦੀ ਹੈ।
ਤੇ ਤੁਸੀਂ ਦੇਖ ਰਹੇ ਹੋ ਬੀਇੰਗ ਏ ਲੇਡੀਜ਼, ਤੁਸੀਂ ਹੋਰ ਜੋ ਬੱਚੇ ਨੇ, ਔਰਤਾਂ ਨੇ ਜਾਂ ਲੜਕੀਆਂ ਨੇ ਕੰਪੀਟੀਸ਼ਨ ਦੇ ਮੁਕਾਬਲੇ ਵਿੱਚ, ਉਹਨਾਂ ਨੂੰ ਤੁਸੀਂ ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਸ ਬਾਰੇ?
ਹਾਂਜੀ, ਮੈਂ ਕਹੂੰਗੀ ਕਿ ਅੱਜ ਕੱਲ੍ਹ ਤਾਂ ਮਤਲਬ ਇਹ ਜਿਹੜਾ UPSC ਦਾ ਐਗਜ਼ਾਮ ਹੈ, ਇਹਦੇ ਵਿੱਚ ਬਹੁਤ ਪ੍ਰੋਪੋਰਸ਼ਨ ਕੁੜੀਆਂ ਕਲੀਅਰ ਕਰ ਰਹੀਆਂ ਨੇ ਤੇ ਪਿਛਲੀ ਵਾਰ ਵੀ ਲਾਈਕ 41% ਕੁੜੀਆਂ IAS ਬਣੀਆਂ ਨੇ, ਤੇ ਕੁੜੀਆਂ ਲਈ ਬਹੁਤ ਅੱਛੀ ਜੋਬ ਹੈ ਕਿਉਂਕਿ ਇੱਕ ਤੁਹਾਨੂੰ ਸੁਸਾਇਟੀ ਦੇ ਵਿੱਚ ਇੱਕ ਤੁਹਾਨੂੰ ਏਜੰਸੀ ਮਿਲਦੀ ਹੈ ਜਦੋਂ ਤੁਸੀਂ ਇਹੋ ਜਿਹੀ ਕੁਝ ਕਲੀਅਰ ਕਰਦੇ ਹੋ, ਤਾਂ ਉਹਨਾਂ ਨੂੰ ਮਤਲਬ ਆਪਣੇ ਆਪ 'ਤੇ ਵਿਸ਼ਵਾਸ ਰੱਖਣਾ ਚਾਹੀਦਾ ਅਤੇ ਮਿਹਨਤ ਕਰਨੀ ਚਾਹੀਦੀ ਹੈ।
ਤੇ ਤੁਹਾਡੀ ਬਸ ਜਾਣਕਾਰੀ ਲਈ ਜੋ ਤੁਹਾਡੀ ਮੁੱਢਲੀ ਪ੍ਰੀਖਿਆ ਹੈ, ਜੋ ਪੜ੍ਹਾਈ ਹੈ ਤੁਹਾਡੀ, ਉਹ ਕਿੱਥੋਂ ਦੀ ਰਹੀ ਹੈ ਹੁਣ ਤੱਕ?
ਹਾਂਜੀ, ਮੁੱਢਲੀ ਪ੍ਰੀਖਿਆ ਪਹਿਲਾਂ 10ਵੀਂ ਤੱਕ ਤਾਂ ਮੈਂ ਆਪਣੇ ਇੱਥੇ DAV school ਦੇ ਵਿੱਚ ਹੀ ਪੜ੍ਹੀ ਹਾਂ, ਚਨਾਰਥਲ ਖੁਰਦ ਦੇ ਵਿੱਚ। ਪਲੱਸ 2 ਮੈਂ ਬੁੱਢਾ ਦਲ ਪਬਲਿਕ ਸਕੂਲ ਤੋਂ ਕੀਤੀ ਹੈ ਅਤੇ ਫਿਰ ਮੈਂ ਆਪਣੀ Bachelor of Engineering Thapar University Patiala ਤੋਂ ਕੀਤੀ।
ਸੋ ਕਿਸੇ ਨਾ ਕਿਸੇ ਜੋ ਮੁਕਾਮ ਹਾਸਲ ਹੁੰਦਾ ਹੈ, ਖੁਸ਼ੀ ਜ਼ਰੂਰ ਹੁੰਦੀ ਹੈ, ਪਰਿਵਾਰ ਨੂੰ ਜ਼ਿਆਦਾ ਖੁਸ਼ੀ ਹੁੰਦੀ ਹੈ। ਖਾਸ ਤੌਰ ਤੇ ਜੇਕਰ ਕਿਸੇ ਲੜਕੀ ਦੀ ਵੱਡੀ ਅਚੀਵਮੈਂਟ ਹੋਵੇ ਤਾਂ ਮਾਤਾ ਨੂੰ ਜ਼ਰੂਰ ਖੁਸ਼ੀ ਹੁੰਦੀ ਹੈ। ਮਾਤਾ ਜੀ ਨਾਲ ਗੱਲ ਕਰਦੇ ਹਾਂ, ਕਿੰਨੇ ਕੁ ਅੱਜ ਖੁਸ਼ੀ ਤੁਹਾਡੇ ਚਿਹਰੇ ਤੇ ਦਿਖ ਰਹੀ ਹੈ? UPSC ਦਾ ਟੈਸਟ ਬੜਾ ਟਫ ਹੈ, ਬੜੀ ਵਧੀਆ ਰੈਂਕ ਨਾਲ ਕਲੀਅਰ ਕੀਤਾ ਜੀ ਆਲ ਇੰਡੀਆ ਨੂੰ।
ਹਾਂਜੀ, ਮੈਂ ਖੁਸ਼ੀ ਬਿਆਨ ਨਹੀਂ ਕਰ ਸਕਦੀ ਤੇ ਮੈਂ ਸਭ ਤੋਂ ਪਹਿਲਾਂ ਧੰਨ ਧੰਨ ਗੁਰੂ ਰਾਮਦਾਸ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ। ਉਹਨਾਂ 'ਤੇ ਮੈਨੂੰ ਪੂਰਨ ਵਿਸ਼ਵਾਸ ਸੀ ਕਿ ਉਹ ਮੇਰੀ ਬੱਚੀ ਨੂੰ ਕਾਮਯਾਬੀ ਜ਼ਰੂਰ ਬਖਸ਼ਣਗੇ। ਤੇ ਮੈਂ ਆਪਣੀ ਬੇਟੀ ਨੂੰ ਵੀ ਕਹਿੰਦੀ ਸੀ, ਬੇਟਾ ਤੂੰ ਡੋਲੀ ਨਾ, ਗੁਰ ਮੇਰੇ ਸੰਗ ਸਦਾ ਹੈ ਨਾਲੇ। ਉਹ ਹਮੇਸ਼ਾ ਆਪਣੇ ਸੰਗ ਰਹਿੰਦਾ। ਅਗਰ ਆਪਾਂ ਸਭ ਆਪਣੇ ਰਿਸ਼ਤੇ ਨਾਤੇ ਸਾਥ ਛੱਡ ਜਾਂਦੇ, ਪਰ ਗੁਰੂ ਸਾਥ ਨਹੀਂ ਛੱਡਦਾ। ਤੇ ਹਮੇਸ਼ਾ ਗੁਰੂ ਨੂੰ ਆਪਣੇ ਸੰਗ ਸੰਗ ਅੰਗ ਸੰਗ ਸਮਝੀ ਬੇਟਾ, ਉਹੀ ਤੈਨੂੰ ਕਾਮਯਾਬੀ ਦੇਣਗੇ। ਔਰ ਮੇਰੀ ਬੇਟੀ ਪਹਿਲਾਂ ਤੋਂ ਹੀ ਬਹੁਤ ਇੰਟੈਲੀਜੈਂਟ ਸੀ। ਇਹਨੇ ਮੈਟ੍ਰਿਕ ਦੇ ਵਿੱਚੋਂ ਵੀ ਪੰਜਾਬ ਵਿੱਚੋਂ ਥਰਡ ਪੋਜੀਸ਼ਨ ਹਾਸਲ ਕੀਤੀ ਸੀ। ਤੇ ਬਸ ਮੈਂ ਵੀ ਇਹਨੂੰ ਪੂਰੀ ਸਪੋਰਟ ਕਦੀ ਇਹਨੂੰ ਕੋਈ ਕੰਮ ਨੂੰ ਨਹੀਂ ਕਹਿਣਾ, ਬੇਟਾ ਜੋ ਤੈਨੂੰ ਚਾਹੀਦਾ ਤੂੰ ਕਿਸੇ ਵੇਲੇ ਵੀ ਮੈਨੂੰ ਕਹਿ, ਮੈਂ ਤੈਨੂੰ ਉਹੀ ਤਿਆਰ ਕਰਕੇ ਦੇਵਾਂਗਾ।
ਸੋ ਜਨਦੀਪ ਟਵਾਣਾ ਦੇ ਜੋ ਪੇਰੈਂਟਸ ਨੇ, ਇਹਨਾਂ ਨੂੰ ਵੀ ਇਹਨਾਂ ਤੇ ਪੂਰਾ ਮਾਣ ਹੈ ਤੇ ਇਹਨਾਂ ਦੇ ਵਿੱਚੋਂ ਦੱਸਿਆ ਕਿ ਕਿੰਨੀ ਕੁ ਮਿਹਨਤ ਜਨਦੀਪ ਦੀ ਜੋ UPS test clear ਕਰਨ ਦੇ ਪਿੱਛੇ ਛੁਪੀ ਅੱਜ ਸਾਹਮਣੇ ਆਈ ਹੈ ਤੇ ਮਾਤਾ ਪਿਤਾ ਦੇ ਵਿੱਚ ਅੱਜ ਜੋ ਖੁਸ਼ੀ ਦਾ ਟਿਕਾਣਾ ਨਹੀਂ ਦੇਖਿਆ ਜਾ ਰਿਹਾ ਤੇ ਨਾਲ ਦੀ ਨਾਲ ਜ਼ਿਲ੍ਹਾ Fatehgarh Sahib ਤੇ ਖਾਸ ਕਰ ਪਿੰਡ ਦੇ ਵਿੱਚ ਵੀ ਕਾਫੀ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ। ਜਗਦੇਵ ਸਿੰਘ, PTC news, Fatehgarh Sahib.